ਗੁਰੂ ਤੇਰੀ ਬਾਣੀ ਅਨਹਦ ਬਾਣੀ, ਬਿਨ ਕੋ ਅੰਮ੍ਰਿਤ ਸਭ ਹੋਵੈ, ਹਿਰਦੈ ਨਾ ਸਮਾਣੀ। ਪੀਵਹੁ ਅੰਮ੍ਰਿਤ ਸਦਾ ਰਹੋ ਹਰ ਰੰਗ ਜਪਹੁ ਸਾਰੰਗ ਪਾਣੀ। ਸਤਿਗੁਰੂ ਮਿਲਿਆ ਹੋਇ ਕੱਚੀ ਹੈ ਬਾਣੀ, ਬਾਣੀ ਨਾ ਕੱਚੀ ਸਤਿਗੁਰੂ ਬਾਝੋ ਹੋਇ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ ਕੱਚੀ ਆਖ ਵਖਾਣੀ। ਹਰ ਹਰ ਨਿਤ ਕਰਦੈ ਰਸਨਾ ਕਹਿਆ ਕਛੂ ਨ ਜਾਣੀ। ਜੀਵਨ ਕਾ ਭੁਲਿਆ ਮਾਇਆ ਬੋਲਨ ਪਏ ਅਬਾਣੀ। ਕਹੈ ਨਾਨਕ ਸਤਿਗੁਰੂ ਬਾਝੋ ਸੱਚੀ ਬਾਣੀ। ਗੁਰ ਕਾ ਸ਼ਬਦ ਰਤਨ ਹੈ ਹੀਰੇ ਬਿਨ ਜੜਾਊ। ਸਮੁੰਦ ਰਤਨ ਜਿਤ ਮਨ ਲਾਗਾ ਇਹ ਹੋਆ ਸੰਭਾਉ। ਸੁਰ ਸੇਤੀ ਮਨ ਮਿਲਿਆ ਸਚੈ ਲਾਇਆ ਭਾਉ। ਆਪੇ ਹੀਰਾ ਰਤਨ ਆਪੇ ਰਸਨਾ ਦੇ ਬੁਝਾਏ। ਕਹੈ ਨਾਨਕ ਸੋ ਰਤਨ ਹੀਰਾ ਹੈ ਗੁਣ ਸਭ ਕਿਸੈ ਬੁਝਾਏ। ਤੋੜੇ ਮੰਜਨ ਹੋਵੈ ਮੁਕਤ ਸੁਰਤ ਮਨ ਵਸਾਏ। ਗੁਰਮੁਖਿ ਸੁਣੋ ਆਪਣੀ ਸੁਨ ਹੋਵੈ ਏਕ ਸਿਉ ਲਿਵ ਲਾਏ। ਕਹੈ ਨਾਨਕ ਆਪ ਕਰਤਾ ਆਪੇ ਹੁਕਮ ਰਜਾਏ। ਸਿਮਰਤ ਸਾਸਤਰ ਪੁਨ ਪਾਪ ਵਿਚਾਰਤੇ ਤਤੈ ਸਾਰ ਨਾ ਜਾਣੀ ਤਤੈ ਸਾਰ ਨਾ ਜਾਣੀ। ਗੁਰੂ ਬਾਝੋ ਤਤੈ ਸਾਰ ਨਾ ਜਾਣੀ। ਤੇਹੀ ਜੂਨੀ ਸੰਸਾਰ ਭ੍ਰਮ ਚਲਾ ਸੁਤਿਆ ਰੈਣ ਵਿਹਾਣੀ ਰੈਣ ਵਿਹਾਣੀ। ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ ਸੋ ਕਿਉ ਮਨ ਵਿਸਾਰੀਐ ਮਨਹੁ ਕਿਉ ਵਿਸਾਰੀਐ ਏਕ ਦਾਤਾ। ਜੇ ਅਗਨ ਮਹਿ ਆਹਾਰ ਉਪਜਾਵੇ। ਉਸਨੋ ਕਿਤੇ ਕੋ ਨਾ ਸਕੇ ਜਿਸਨੂੰ ਆਪਣੀ ਲਿਵ ਲਾਏ ਆਪਣੀ ਲਿਵ ਆਪੇ ਲਾਏ। ਗੁਰਮੁਖਿ ਸਦਾ ਸਮਾਈ ਕਰਤੈ ਖੇਲ ਰਚਾਇਆ। ਜਾਤ ਕਾ ਕੀਟ ਨੀਚੇ ਮਾਇਆ ਪਾਇਆ। ਹਰਿ ਆਪ ਅਮੋਲਕ ਹੈ ਮੁੱਲ ਨਾ ਪਾਇਆ ਜਾਏ ਮੁੱਲ ਨਾ ਪਾਇਆ ਜਾਏ। ਕਿਸੈ ਬਿਰਦ ਹੋ ਤਿਸ ਬਿਰਦ ਹੈ ਹਰ ਵਸੈ ਮਨ ਆਏ। ਹਰਿ ਆਪ ਅਮੋਲਕ ਹੈ ਭਾਗਤ ਨਾਹੀ ਨਾਨਕਾ ਜਿਨ ਹਰਿ ਪੱਲੈ ਪਾਏ। ਹਰਿ ਰਸ ਜਾਣੀ ਹਰ ਹਰ ਨਿਤ ਹਰ ਹਰ ਨਿਤ ਜਪੋ ਜੀਉ ਲਾਹਾ ਕਟਿਓ ਦਿਹਾੜੀ। ਇਹ ਤਨ ਚਲਾ ਮਿਲਿਆ ਹੈ ਹਰਿ ਆਪੇ ਭਾਣਾ ਕਹੈ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੈਂ ਦਾ ਮਾਣ ਬਖਸ਼ਿਸ਼ ਕੀਤਾ ਮਹਾਰਾਜ, ਕਿਰਪਾ ਕਰਨੀ, ਦਇਆ ਕਰਨੀ, ਸਿੱਖ ਸੰਗਤਾਂ ਦੀਆਂ ਮਾਨਵ ਪ੍ਰਜਾ ਦੀਆਂ ਚੜ੍ਹਦੀਆਂ ਕਲਾ ਕਰਨੀਆਂ, ਘਰੋਂ ਘਰੋਂ ਨਾਮ ਦਾਨ, ਸਿੱਖੀ ਦਾਨ ਬਖਸ਼ਿਸ਼ ਕਰਨੇ, ਆਪਸੀ ਪ੍ਰੇਮ ਪਿਆਰ ਸਲੂਕ ਇਤਫਾਕ ਬਖਸ਼ਿਸ਼ ਕਰਨਾ, ਪੰਥ ਸੇਵਕਾਂ ਨੂੰ ਵੱਡੇ ਕਾਰਜ ਕਰਨੇ, ਮਾਤਾ ਪਿਤਾ ਉਦਮ ਸ਼ਾਹ ਬਖਸ਼ਿਸ਼ ਕਰਨੇ, ਕਿਰਪਾ ਕਰਨੀ, ਦਇਆ ਕਰਨੀ ਮਹਾਰਾਜ, ਦੁੱਖਾਂ ਕਲੇਸ਼ਾਂ ਕਲੇਸ਼ਾਂ ਵੀ ਕਰਨੀ, ਦਇਆ ਕਰਨੀ, ਸੇ ਪੰਥ ਸੇਵਕ ਤੇ ਮਿਹਰ ਭਰਿਆ ਹੱਥ ਰੱਖਣਾ, ਆਪ ਸੇਵਾ ਕਰਾਉਣੀਆਂ, ਕਿਰਪਾ ਕਰਨੀ, ਦਇਆ ਕਰਨੀ ਮਹਾਰਾਜ, ਸਿੱਖ ਸੰਗਤਾਂ ਚੜ੍ਹਦੀਆਂ ਕਲਾ ਕਰਨੀ, ਪਾਤਸ਼ਾਹ ਗੁਰੂ ਆਪਣੇ ਪਾਵਨ ਸਥਾਨਾਂ ਤੇ ਬੇਅੰਤ ਸੰਗਤਾਂ ਨੇ ਹਾਜ਼ਰ ਪ੍ਰਵਾਨ ਕਰਨੀਆਂ, ਘਰੋਂ ਘਰੋਂ ਨਾਮ ਦਾਨ ਬਖਸ਼ਿਸ਼ ਕਰਨੇ, ਬਾਹਰ ਪਰਿਵਾਰਾਂ ਤੇ ਫਸਲ ਵਾਲੀ ਮਿਹਰ ਭਰਿਆ ਹੱਥ ਰੱਖਣਾ, ਨਗਰ ਖੇੜੇ ਸੁਖ। ਵਾਹਿਗੁਰੂ ਜੀ ਕਾ ਖਾਲਸਾ।
ਈਰਖਾ ਵਾਲੇ ਕੰਮ ਨਾ ਕਰਿਓ ਜੀ। ਇਹ ਨਾ ਹੋਵੇ ਵੀ ਜੇ ਕਿਸੇ ਦੇ ਕਾਗਜ਼ ਗਏ ਤੇ ਚੁੱਕ ਕੇ ਟੋਕਰੀ 'ਚ ਮਾਰਿਓ। ਉਹ ਕੰਮ ਪਹਿਲਾਂ ਕਰਾਉਣਾ ਵਾ, ਆਪਣਾ ਭਾਵੇਂ ਬਾਅਦ ਚ ਜੀ। ਇਹ ਨਾ ਕੰਮ ਕਰਿਓ ਪਹਿਲਾਂ ਵੀ ਇਹ ਨਾ ਹੋਵੇ ਵੀ ਇਹ ਦੂਜਾ ਵਾ, ਇਹਦੇ ਨਾਲ ਹੀ ਇਹ ਆਖੇ ਤੋਂ ਲੱਗਣਾ। ਜਿਹੜਾ ਪਿੰਡ ਦੀ ਪੜ੍ਹਾਈ ਵਾਸਤੇ ਕੰਮ ਆ, ਉਹ ਪਹਿਲਾਂ ਕਰਾਇਓ, ਬਾਕੀ ਕੰਮ ਬਾਅਦ ਚ।
ਨਿੱਕੀ ਜਿਹੀ ਗੱਲ ਤੋਂ ਅੱਗੇ ਪਿੰਡ ਦਾ ਨੁਕਸਾਨ ਬੜਾ ਹੋਇਆ।
ਹਾਂਜੀ, ਹਾਂਜੀ।
ਤੇ ਮਹਾਰਾਜ ਸੁਮੱਤ ਬਖਸ਼ੇ ਇੱਧਰ ਦੀ ਇੱਧਰ ਲਾਉਣ ਵਾਲਿਆਂ ਨੂੰ ਵੀ।
ਬੜੀ ਵੇਖ ਕੇ ਵੀ ਇੱਧਰ ਨੇ ਉਹਨੇ ਆਹ ਕੀ ਆਖਤਾ, ਉੱਥੇ ਆ ਗਿਆ। ਹਾਂ, ਤੇ ਸਾਰੇ ਮੇਰੇ ਭੈਣ ਭਰਾ ਜਿਹੜੇ ਰਲ ਮਿਲ ਕੇ ਇੱਕ ਦੂਜੇ ਦਾ ਕੰਮ ਕਰੋ, ਈਰਖਾ ਨਾ ਕਰਿਓ ਜੀ।
ਇਹ ਬੰਦੇ ਦੇ ਪਿੰਡ ਦੇ ਨੂੰ ਛਿੱਤਰ ਪਵਾ ਦਿਓ, ਆਪਣੇ ਪਿੰਡ ਵੀ ਚੱਲ ਪਿਆ ਏ। ਇਹ ਗੰਦਾ ਕੰਮ ਜਿਹੜਾ ਇਹ ਛਡਾਓ, ਇਹ ਸਾਰਾ ਨਗਰ ਇੱਕ ਬੰਨੇ ਹੋ ਕੇ ਉਹ ਬੰਦੇ ਦੀ ਮਦਦ ਕਰੋ ਜਿਹਦੇ ਕਾਰਨ ਕਿ ਕੋਈ ਪੈਂਦਾ। ਉਹ ਬਹੁਤ ਕੰਮ ਮਾਰ ਦਿੰਦਾ ਪਿੰਡ ਦੇ ਬੰਦੇ ਨੂੰ। ਇਹ ਪਿੰਡ ਦੇ
ਹਾਂਜੀ ਸਰਪੰਚ ਸਾਹਿਬ, ਆਪਣਾ ਨਾਮ ਦੱਸ ਕੇ ਆਪਣੇ ਇਲਾਕੇ ਦਾ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪੂਰਾ ਨਾਮ ਗੁਰਸਿਮਰਨਜੀਤ ਸਿੰਘ ਆ, ਛੋਟਾ ਨਾਮ ਮੈਂ ਮਾਨ ਦੇ ਨਾਂ ਤੇ ਹੀ ਮਸ਼ਹੂਰ ਆ ਤੇ ਮੇਰਾ ਪਿੰਡ ਜਠੌਲ ਆ, ਬਾਜਵਾ ਜਠੌਲ ਆ। ਤੇ ਮੈਂ ਸਮੂਹ ਪਿੰਡ ਦੇ ਨਗਰ ਨਿਵਾਸੀਆਂ ਦਾ, ਭਾਵੇਂ ਉਹ ਜਨਰਲ ਆ, ਭਾਵੇਂ SC ਆ, ਭਾਵੇਂ BC ਆ, ਜੋ ਵੀ ਛੋਟਾ ਵੀਰ, ਵੱਡਾ ਵੀਰ, ਛੋਟੀ ਭੈਣ, ਵੱਡੀ ਭੈਣ, ਸਾਰਿਆਂ ਦਾ ਧੰਨਵਾਦ ਕਰਦਾ ਤੇ ਮੈਂ ਉਹਨਾਂ ਦੇ ਕਹੇ ਆਦੇਸ਼ਾਂ ਦੇ ਆਪਣੇ ਜਿੰਨਾ ਵੀ ਹੋ ਸਕੂ ਕੋਸ਼ਿਸ਼ ਕਰੂੰਗਾ ਵੀ ਪੂਰਾ ਪੂਰਾ ਉਹਨਾਂ ਦੇ ਕਹਿਣ ਤੇ ਉਤਰਾਂ।
ਗੁਰੂ ਸਾਹਿਬ ਦੀ ਹਾਜ਼ਰੀ ਤੁਹਾਨੂੰ ਫਿਰ ਸਰਬਸੰਮਤੀ ਦਾ ਸਰਪੰਚ ਬਣਾਇਆ ਗਿਆ।
ਹਾਂਜੀ ਹਾਂਜੀ।
ਤੁਸੀਂ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਭੁੱਲ ਚੁੱਕਾਂ ਬਖਸ਼ੀਆਂ ਵਾ, ਜੋ ਪਹਿਲਾਂ ਗਲਤੀਆਂ ਹੋਈਆਂ ਨਹੀਂ ਹੋਣਗੀਆਂ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਇੱਥੇ ਕਿੰਨਾ ਕੁ ਵਿਚਾਰ ਕੀਤਾ ਜਾਊਗਾ?
ਇਹ ਤੇ ਜੀ ਵੇਖੋ, ਜਦੋਂ ਆਪਾਂ ਆ ਹੀ ਗਏ ਐਡੀ ਵੱਡੇ ਸਥਾਨ ਤੇ, ਇਹ ਤੋਂ ਅੱਗੇ ਤੇ ਕੁਝ ਨਹੀਂ ਹੈਗਾ ਜੀ, ਹਨਾ ਜੀ। ਇੱਥੇ ਸਥਾਨ ਤੇ ਆਣ ਕੇ ਜੇ ਕੋਈ ਗਲਤੀ ਹੋਊ ਤੇ ਇੱਥੇ ਹੀ ਆ ਕੇ ਭੁੱਲ ਮੁਕਾਵਾਂਗੇ ਸਾਰੀ ਸੰਗਤ ਦੇ ਵਿੱਚ। ਜੇ ਕੋਈ ਗਲਤੀ ਹੋਊ ਤੇ ਸੰਗਤ ਨੂੰ ਇਕੱਠੇ ਕਰਕੇ ਸੰਗਤ ਜੋ ਸਜ਼ਾ ਲਾਊਗੀ ਮੈਨੂੰ ਮਨਜ਼ੂਰ ਹੈ।
ਪਿੰਡ ਦੇ ਸਹਿਯੋਗ ਦੇ ਨਾਲ ਪਿੰਡ ਦਾ ਵਿਕਾਸ ਕੀਤਾ ਜਾਊਗਾ, ਰਹਿਣ ਦੇ ਕੰਮ ਕਿੰਨੇ ਕੀਤੇ ਜਾਣਗੇ?
ਸਾਡਾ ਵਿਕਾਸ ਕਾਫੀ ਹੋਣ ਵਾਲਾ ਜੀ, ਐਵੇਂ ਸ਼ਮਸ਼ਾਨ ਘਾਟ ਆ, 3 ਸ਼ਮਸ਼ਾਨ ਘਾਟ ਆ, ਸਕੂਲ ਆ, ਗਰਾਊਂਡ ਆ, ਕਾਫੀ ਆ। ਇਹਨਾਂ ਦੇ ਤਿੰਨਾਂ ਚੌਹਾਂ ਚੀਜ਼ਾਂ ਦੇ ਮੇਰੇ ਕੋਲ ਪੈਸੇ ਪਾਸ ਹੋਏ ਆ, ਮੈਂ ਕਰਵਾਏ ਆ। ਮੈਂ ਜਸਵਿੰਦਰ ਸਿੰਘ ਰਮਦਾਸ MLA ਹਲਕਾ ਅਟਾਰੀ ਕੋ ਕਰਵਾਏ ਆ ਜੀ। ਹਾਂਜੀ।
ਤੇ ਮੈਨੂੰ ਦੱਸੋ ਵੀ ਜੇ ਪਿੰਡ ਦੀ ਗੱਲ ਕਰੀਏ, ਪਿੰਡ 'ਚ ਧੜੇਬਾਜ਼ੀ ਉੱਠ ਕੇ ਅੱਜ ਸਾਰਾ ਪਿੰਡ ਹੋਇਆ ਵਾ।
ਬਿਲਕੁਲ ਬਿਲਕੁਲ ਹਾਂਜੀ ਹਾਂਜੀ।
ਜਿੱਥੇ ਅਸੀਂ ਦੇਖਦੇ ਸਰਪੰਚੀ ਇਲੈਕਸ਼ਨ ਖਾਸ ਕਰਕੇ ਲੜਾਈ ਝਗੜੇ ਬਹੁਤ ਹੁੰਦੇ ਨੇ, ਸ਼ਰਾਬਾਂ ਤੇ ਪੈਸਿਆਂ ਦੀ ਬੜੀ ਦੁਰਵਰਤੋਂ ਕੀਤੀ ਜਾਂਦੀ ਆ।
ਹੁੰਦੇ ਨੇ, ਕੀਤੀ ਜਾਂਦੀ ਹੈ।
ਸਾਰੇ ਚੀਜ਼ਾਂ ਦਾ ਕੀ ਲੱਗਦਾ ਵੀ ਜਿਹੜਾ ਉਹਨਾਂ ਦੀ ਸੰਭਾਲ ਕੀਤੀ ਗਈ ਹੈ ਜਾਂ ਨਹੀਂ ਵਰਤੋਂ ਕੀਤੀ ਗਈ?
ਹਾਂਜੀ, ਜੇ ਨਹੀਂ ਵਰਤੋਂ ਹੁੰਦੀ ਤੇ ਫਿਰ ਸਰਪੰਚ ਨੂੰ ਵੀ ਕੋਈ ਹੱਕ ਨਹੀਂ ਖਾਣ ਦਾ। ਫਿਰ ਉਹ ਜਦੋਂ ਸਰਪੰਚੀ 'ਚ ਲਾਗਤ 20 ਲੱਖ 30 ਲੱਖ ਲਾਉਂਦਾ, ਫਿਰ ਉਹ ਆਪਣੇ ਲਾਲਚ ਨੂੰ ਜਿਹੜਾ ਆਪਣੇ ਆਉਂਦਾ ਵੀ ਮੈਂ ਖਰਚੇ ਯਾਰ ਮੈਂ ਆਪਣੇ ਪੂਰੇ ਕਰ ਲਾਂ, ਉਸ ਕਰਕੇ ਉਹ ਮੁੜ ਕੇ ਸਰਪੰਚੀ ਲੈਣੀ ਬਹੁਤ ਔਖੀ ਆ ਜੀ। MLA ਬਣਨਾ ਸੌਖਾ ਜੀ, ਸਰਪੰਚੀ ਲੈਣੀ ਬਹੁਤ ਔਖੀ ਆ, ਕਿਉਂਕਿ ਸਰਪੰਚੀ ਦਾ ਨਾਂ ਹੀ ਇੰਨਾ ਬਦਨਾਮ ਕਰਤਾ ਵੀ ਜਿਹੜੀਆਂ ਕਾਲੇ ਮਾਲੇ ਹੁੰਦੇ ਆ, ਉਹ ਸਰਪੰਚ ਦਾ ਬਿਲਕੁਲ ਹੀ ਜਿਹੜਾ ਡੈਮੋ ਹੁੰਦੀ ਉਹ ਸਾਰੀ ਹੀ ਖਤਮ ਕਰਤੀ ਆ। ਹਾਂਜੀ।
ਅਸੀਂ ਦੇਖਿਆ ਕਿ ਸਰਪੰਚੀ ਇਲੈਕਸ਼ਨ 'ਚ ਬੋਲੀਆਂ ਲੱਗਦੀਆਂ ਨੇ, 10 ਲੱਖ ਤੋਂ ਲੈ ਕੇ 50 ਲੱਖ ਤੱਕ ਸਰਪੰਚ ਦੀ ਬੋਲੀ ਜਾਂਦੀ ਹੈ। ਪਰ ਤੁਹਾਡੇ ਪਿੰਡ 'ਚ ਬਹੁਤ ਚਲੋ ਵੀ ਗੁਰੂ ਸਾਹਿਬ ਦੀ ਹਾਜ਼ਰੀ ਸਰਪੰਚ ਬਣਾਇਆ ਗਿਆ ਬਿਨਾਂ ਪੈਸੇ।
ਬਿਲਕੁਲ ਬਿਲਕੁਲ।
ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਇਹ ਇੱਕ ਸਾਡਾ ਜਿਹੜਾ ਪਿੰਡ ਆ, ਅਜੇ ਤੱਕ ਇਹ ਗੱਲ ਜੋ ਅਸੀਂ ਆਪਣੀ ਸੁਰਤ ਸੰਭਾਲੀ ਆ, ਇਹ ਗੱਲ ਨਹੀਂ ਹੋਈ, ਕੋਈ ਬੋਲੀ ਨਹੀਂ ਲੱਗੀ ਅਜੇ ਤੱਕ। ਇਦਾਂ ਹੀ ਚਲੋ ਜੇ ਸਰਬਸੰਮਤੀ ਨਹੀਂ ਹੋਈ ਤੇ ਫਿਰ ਚੋਣਾਂ ਹੋ ਜਾਂਦੀਆਂ। ਹਾਂਜੀ।
ਉਹ ਪਿੰਡ ਦੇ ਵਿਕਾਸ ਨੂੰ ਲੈ ਕੇ ਜਾਂ ਲੋਕਾਂ ਨਾਲ ਕੀ ਵਿਸ਼ਵਾਸ ਕਰਦੇ ਹੋ, ਲੋਕਾਂ ਨਾਲ ਕੀ ਵਾਅਦਾ ਨਿਭਾਓਗੇ ਜਿਹੜੇ ਪਹਿਲੇ ਦਾ ਕੰਮ ਕੀਤੇ, ਜਾਤ ਪਾਤ ਨੂੰ ਲੈ ਕੇ ਕਿੰਨਾ ਕੁ ਚੀਜ਼ਾਂ ਵੇਖਿਆ ਜਾਊ?
ਮੈਨੂੰ ਵਿਸ਼ਵਾਸ ਕਰਕੇ ਇਹਨਾਂ ਜੀ ਸਰਪੰਚ ਬਣਾਇਆ। ਸਹੀ ਗੱਲ ਪੁੱਛਦੇ ਵੀ ਵਿਸ਼ਵਾਸ ਕਰਕੇ ਵੀ ਚਲੋ ਸਰਕਾਰ ਦੇ ਵਿੱਚ ਨੁਮਾਇੰਦੇ ਅਸੀਂ ਤੇ ਵਿਸ਼ਵਾਸ ਤੇ ਹੀ ਇਹਨਾਂ ਵਿਸ਼ਵਾਸ ਤੇ ਮੈਂ ਖਰਾ ਉਤਰੂੰਗਾ, ਜਾਂ ਵੀ ਕੋਈ ਜਿਹੜਾ ਮੇਰਾ ਵੀਰ ਚਾਹਵਾਨ ਹੋਊਗਾ, ਆਪਾਂ ਜਿਸ ਤਰ੍ਹਾਂ ਇਹ ਸੰਗਤ ਨੂੰ ਕਵਾਂਗੇ ਵੀ ਮੋਹਰ ਇਹਨੂੰ ਫੜਾ ਦਿਓ ਤੇ ਇਹਦੇ ਗਲ ਸਰਪਾ ਪਾ ਦਿਓ, ਆਪਾਂ ਉਸੇ ਲਈ ਪਾ ਦਾਂਗੇ।
ਪੰਜਾਬ ਸਰਕਾਰ ਨੇ ਜਿਹੜਾ ਐਲਾਨ ਕੀਤਾ 5 ਲੱਖ।
ਜਿਹੜੇ ਸਰਬਸੰਮਤੀ ਨਾਲ ਜਿੱਤੇ ਉਹਨੂੰ ਕਿਸ ਤਰ੍ਹਾਂ ਵੇਖਦੇ?
ਹਾਂਜੀ, ਬਹੁਤ ਵਧੀਆ, ਉਹਦਾ ਤੇ ਬਹੁਤ ਵਧੀਆ, ਉਹਨੂੰ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਮੈਂ, ਮਾਨ ਸਰਕਾਰ ਦਾ, ਜਿਹਨਾਂ ਉਹਨਾਂ 5 ਲੱਖ ਰੁਪਈਆ ਦਾ ਐਲਾਨ ਕੀਤਾ ਹੈ। ਮਿਲੂਗਾ ਵੀ ਜ਼ਰੂਰ, ਇਹ ਗੱਲ ਪੱਕੀ ਆ।
ਲੋਕਾਂ ਦਾ ਵੀ ਬੜਾ ਲਾਮਾ ਹੁੰਦਾ ਪਿੰਡ ਵਾਸੀਆਂ ਦਾ ਵੀ ਜਦੋਂ ਵੋਟਾਂ ਹੁੰਦੀਆਂ ਉਹ ਸਰਪੰਚ ਸਾਹਿਬ ਮਿਲ ਜਾਂਦੇ ਨੇ, ਅੱਗੋਂ ਪਿੱਛੋਂ ਨਹੀਂ ਮਿਲਦੇ, ਘਰਾਂ ਜਾ ਕੇ ਚੱਕਰ ਮਾਰਨੇ ਪੈਂਦੇ।
ਮਿਲਦੇ ਆ।
ਜੇਕਰ ਮੋਹਰ ਲਵਾਉਣੀ ਹੋਵੇ ਤਾਂ ਲੋਕ ਪਿੱਛੇ ਪਿੱਛੇ ਭੱਜਦੇ ਨੇ। ਕੀ ਚੀਜ਼ ਦਾ ਇਹ ਲੱਗਦਾ ਵੀ ਇਸ ਚੀਜ਼ ਦਾ ਤੁਹਾਨੂੰ ਲਾਮਾ ਵੀ ਮਿਲਦਾ ਵਾ?
ਨਹੀਂ, ਇਹ ਗੱਲ ਦਾ ਲਾਮਾ ਪਿੰਡ 'ਚ ਨਹੀਂ ਆ ਸਕਦਾ। ਇਹ ਨਹੀਂ ਜੀ, ਮੈਂ ਤਾਂ ਪਿਛਲੀ ਵਾਰੀ ਵੀ ਜਿੱਥੇ ਕਦੀ ਆਵਾਜ਼ ਮਾਰਦਾ ਮੈਂ ਚੱਲ ਜਾਂਦਾ। ਬਾਕੀ ਇਹ ਆ ਵੀ ਐਮਐਲਏ ਤੋਂ ਜ਼ਿਆਦਾ ਸਰਪੰਚੀ ਦਾ ਖਰਚਾ ਜੋ, ਤੇਲ ਦਾ, ਪਾਣੀ ਦਾ, ਜਿੱਥੇ ਮਰਜ਼ੀ ਨਿੱਕੀ ਨਿੱਕੀ ਗੱਲ ਤੇ ਜਾਣਾ ਪੈਂਦਾ।
ਠੀਕ ਹੈ।
ਮੈਂਬਰ ਆ ਜਿਸ ਤਰ੍ਹਾਂ ਸਾਡੇ ਉਸ ਵੇਲੇ ਪਹਿਲੀ ਗੱਲ ਜ਼ਮਾਨਤਾਂ ਹੀ ਨਹੀਂ ਮਾਣ ਹੁੰਦੀਆਂ ਸੀ ਤੇ ਉਹ ਹਰ ਇੱਕ ਨਾਲ ਜਾਣਾ ਪੈਂਦਾ ਹੈ ਕਰਕੇ।
ਕੀ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਪਿੰਡ ਵਾਸੀਆਂ ਦਾ ਬਹੁਤ ਤੋਂ ਬਹੁਤ ਧੰਨਵਾਦ ਆ, ਮੇਰੇ ਤੇ ਉਹਨਾਂ ਵਿਸ਼ਵਾਸ ਕੀਤਾ, ਮੈਂ ਉਹਨਾਂ ਦਾ ਵਿਸ਼ਵਾਸ ਟੁੱਟਣ ਨਹੀਂ ਦਿੰਦਾ, ਇਹ ਵਾਅਦਾ ਮੇਰਾ।
ਠੀਕ ਹੈ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸਿਓ।
ਮੇਰਾ ਨਾਮ ਸਰ ਹਰਵੰਸ ਸਿੰਘ ਜੀ।
ਹਰਬੰਸ ਸਿੰਘ ਜੀ, ਤੁਸੀਂ ਵੀ ਮੈਂਬਰ ਪੰਚਾਇਤ ਦੇ ਇਲਾਕੇ ਦੇ?
ਹਾਂਜੀ ਸਰ।
ਹਾਂ, ਕੀ ਕਹਿਣਾ ਚਾਹੋਗੇ ਅੱਜ ਪਿੰਡ 'ਚ ਕਲਿਆਣਾ ਵਿੱਚ ਜਿਹੜੇ ਬਾਬਾ ਗੁਰੂ ਸਾਹਿਬ ਦੇ?
ਮੈਂ ਕਹਿੰਦਾ ਸਰ ਬਹੁਤ ਵਧੀਆ ਕੰਮ ਹੋਇਆ, ਜੋ ਸਰਬਸੰਮਤੀ ਵਾਲਾ ਇਲੈਕਸ਼ਨ ਆ, ਬਹੁਤ ਵਧੀਆ ਹੋਇਆ ਵਾ। ਤੇ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਕਲਿਆਣ ਦਾਸ ਜੀ ਸਾਰੀ ਪੂਰੀ ਪੰਚਾਇਤ ਤੇ ਪੂਰੇ ਨਗਰ ਤੇ ਚੜ੍ਹਦੀ ਕਲਾ ਕਰੇ, ਕੋਈ ਈਰਖਾ, ਕੋਈ ਪਾਰਟੀ ਬਾਜੀ ਉੱਠ ਕੇ ਕੋਈ ਗੱਲਬਾਤ ਨਾ ਕਰੇ। ਹਾਂਜੀ, ਮੈਂ ਇਹੀ ਗੱਲ ਕਰਨਾ ਚਾਹੁੰਦਾ।
ਠੀਕ। ਹਾਂਜੀ ਮੈਂਬਰ ਸਾਹਿਬ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਅਮਨਦੀਪ ਕੌਰ ਹੈ।
ਅਮਨਦੀਪ ਜੀ, ਅੱਜ ਸਰਪੰਚ ਸਾਹਿਬ ਸਰਬਸੰਮਤੀ ਚੁਣੇ ਗਏ ਨੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ ਹੈ, ਸਰਬਸੰਮਤੀ ਨਾਲ ਚੁਣੇ ਜਾ ਰਹੇ ਨੇ। ਸਾਰੇ ਪਿੰਡ ਦਾ ਇਕੱਠ ਆ। ਆਸ ਕਰਦੇ ਹਾਂ ਕਿ ਸਰਪੰਚ ਸਾਹਿਬ ਤੇ ਅਸੀਂ ਉਸਦੇ ਮਗਰ ਮੈਂਬਰ ਜੋ ਵੀ ਆ, ਅਸੀਂ ਆਪਣਾ ਪੂਰਾ ਕਰ ਪਾਈਏ।
ਕੀ ਲੱਗਦਾ ਵੀ ਧੜੇਬਾਜ਼ੀ ਤੋਂ ਉੱਠ ਕੇ ਜਿਹੜਾ ਇਹ ਸਰਪੰਚ ਚੁਣੀ ਗਈ ਆ?
ਬਹੁਤ ਵਧੀਆ ਉਪਰਾਲਾ ਹੈ, ਬਹੁਤ ਹੀ ਵਧੀਆ ਉਪਰਾਲਾ ਹੈ ਕਿ ਧੜੇਬਾਜ਼ੀ ਦੇ ਵਿੱਚ ਇੱਕ ਪਿੰਡ ਦਾ ਨੁਕਸਾਨ ਹੈ, ਪੈਸੇ ਦਾ ਨੁਕਸਾਨ ਆ। ਇਸ ਕਰਕੇ ਜੋ ਵੀ ਇਹ ਅੱਜ ਹੋਇਆ ਬਹੁਤ ਵਧੀਆ ਹੋਇਆ ਪਿੰਡ ਵਾਸਤੇ, ਬਹੁਤ ਵਧੀਆ।
ਕੀ ਲੱਗਦਾ ਇਸ ਤਰ੍ਹਾਂ ਦੀਆਂ ਸਰਬਸੰਮਤੀਆਂ ਹੋਣੀਆਂ ਚਾਹੀਦੀਆਂ ਪਿੰਡਾਂ 'ਚ?
ਹਾਂ, ਹਰ ਇੱਕ ਪਿੰਡ ਵਿੱਚ ਸਰਬਸੰਮਤੀ ਨਾਲ ਹੀ ਮੈਂਬਰ ਸਰਪੰਚ ਚੁਣੇ ਜਾਣ, ਜਾਂ ਕਿ ਪਿੰਡ ਦਾ ਵਿਕਾਸ ਹੋਇਆ ਜਾਵੇ।
ਠੀਕ। ਇੱਕ ਬਾਈਟ ਹੋਰ ਕਰ ਲਈਏ।